ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਗਾਲਿਬ ਕਲਾਂ ਛੜੀ ਮੁਰਦਾਬਾਦ! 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 ਗਾਲਿਬ ਕਲਾਂ ਛੜੀ ਮੁਰਦਾਬਾਦ! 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 ਗਾਲਿਬ ਕਲਾਂ ਛੜੀ ਮੁਰਦਾਬਾਦ! ਮੁਰਦਾਬਾਦ!
ਐਡੀ ਥੋੜੋ ਛੱਡਾਂ ਯਾਰ। ਰਜਿੰਦਰ, ਇਲੈਕਸ਼ਨ ਲੜਨ ਚ ਕੀ ਪ੍ਰੋਬਲਮ ਸੀ ਆਪਾਂ ਨੂੰ?
ਮੈਂ ਤੈਨੂੰ ਕੌਣ ਨਹੀਂ ਭਰਾ।
ਨਹੀਂ ਨਹੀਂ, ਸਰਕਾਰਾਂ ਕਰਦੀਆਂ ਹੁੰਦੀਆਂ ਧੱਕਾ।
ਲੜ ਲਓ, ਮੈਂ ਤੈਨੂੰ
ਫਿਰ ਆਪਾਂ ਕਾਗਜ਼ ਕਿਉਂ ਰੱਦ ਕਰਾਤੇ?
ਮੈਂ ਕਦੋਂ ਕਰਾਏ?
ਆਪਾਂ ਹੀ ਕਰਾਏ, ਸਰਕਾਰ ਆਪਣੀ ਹੈ।
ਨਹੀਂ ਨਹੀਂ ਬਾਈ, ਤੁਸੀਂ ਵਧਾਈ ਦੇ ਪਾਤਰ।
ਹਾਂ, ਵਧੀਆ, ਅਸੀਂ ਤਾਂ ਕਹਿੰਦੇ ਵਧੀਆ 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 ਬਸ ਪਾਈ ਆ। ਪਰ ਤੁਸੀਂ ਇਹ ਨਾ ਕਿਹਾ ਕਰੋ ਬਾਅਦ 'ਚ ਵੀ ਇਹ ਧੱਕਾ ਕਰਦੇ ਆ, ਇਹ ਨਾ ਕਿਹਾ ਕਰੋ ਬਾਅਦ ਚ।
ਮੁਬਾਰਕ।
ਹਾਂ, ਤੁਹਾਨੂੰ ਮੁਬਾਰਕ, ਤੁਹਾਡੀ ਸੁਸਾਇਟੀ ਬਣ ਗਈ ਆ।
ਹੋਈ ਆ, ਉਹ ਤੋਂ ਨਿਬੜੀ ਜਾਂਦੀ ਹੈ।
ਇਹੀ ਗੱਲ ਹੋਈ ਆ।
ਇਹੀ ਗੱਲ ਹੋਈ ਹੈ ਜੀ ਆ।
ਮੈਂ ਕਿਹਾ ਵੀ ਜਾਂ ਤਾਂ ਜਿਹੜੇ ਬੰਦੇ
11 ਬੰਦਿਆਂ ਦੇ 11 11।
14 ਦਾ ਕੀ ਕੰਮ ਹੋਇਆ?
11 ਦੀ ਕਹਿੰਦੇ।
ਬੇਟੇ, ਧੱਕਾ ਨਾ ਕਰੋ, ਮੈਂ ਤੁਹਾਨੂੰ ਦੱਸ ਦੇਣਾ, ਚੰਗੀ ਗੱਲ ਨਹੀਂ ਇਹ।
11 ਦੀ 14 ਉਹਨਾਂ ਦੀ ਆ ਕਿ ਆਪਣਾ ਕੋਈ ਹੈਗਾ ਉਹਦੇ ਵਿੱਚ?
ਦੇਖੀ ਸੋਨੀ ਪੜੀ
ਪੜ ਗਏ ਜੇ ਤਾਂ ਉਹਨਾਂ ਦੀ
ਸਰ, ਤੁਹਾਡੀ ਕੋਈ ਲੈਟਰ, ਤੁਹਾਡਾ ਕੋਈ ਨਾਂ ਨਹੀਂ ਕਿਸੇ ਦਾ ਉਹ ਚ।
ਆਪਣਾ ਕੋਈ ਵੀ ਨਾਂ ਨਾ।
ਆਪਣਾ ਹੈ ਨਹੀਂ, ਕੋਈ ਨਾਂ ਨਹੀਂ ਹੈਗਾ।
ਨਾ ਨਾ ਨਾ।
ਨਹੀਂ, ਕੋਈ ਹੈ ਨਹੀਂਗਾ।
ਕੋਈ ਹੈ ਨਹੀਂਗਾ ਆਪਣਾ, ਦੇਖੋ, ਚੈੱਕ ਕਰੋ।
ਨਹੀਂ, ਹੈ ਨਹੀਂਗਾ।
ਬਾਈ ਜੀ, 11 ਦੀ ਲਿਸਟ ਲਾ ਕੇ ਜਾਓ, ਅਸੀਂ ਨਹੀਂ ਜਾਣ ਦੇਣਾ। 11 ਦੀ ਲਿਸਟ ਲਾ ਕੇ ਜਾਓ।
ਅਸੀਂ ਨਿਕਲ ਨਹੀਂ ਦੇਣਾ। ਲਾਓ।
ਜੀ ਵੀਰ ਜੀ।
ਉਹ ਲਾਓ, 11 ਦੀ ਲਾਓ।
11 ਦੀ ਲਿਸਟ ਲਾਓ, 11 ਦੀ ਲਿਸਟ ਲਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਜਾਂ ਸਾਰੇ ਨੋਮੀਨੇਸ਼ਨ ਦੀ ਲਾਓ ਫਾਰ ਲਾ ਦਿਓ।
ਜਿਹਨੇ ਰਿਜੈਕਟ ਰਿਜੈਕਟ ਵੀ ਲਾਓ।
ਆ ਦੇਖੋ ਬਾਈ ਜੀ, ਗਾਲਿਬ ਕਲਾਂ ਸੁਸਾਇਟੀ ਦੇ ਵਿੱਚ।
ਸਾਨੂੰ ਤਾਂ ਵਧੀਆ ਰਾਹ ਖੋਲ ਰਹੇ ਆ ਤੁਸੀਂ। ਖੋਲੋ ਖੋਲੋ, ਕੋਈ ਗੱਲ ਨਹੀਂ। ਹਾਂ, ਵਧੀਆ ਸਰਕਾਰਾਂ ਹੀ ਕਰਦੀਆਂ ਹੁੰਦੀਆਂ ਸਰ।
ਜਿਹਨੇ ਰਿਜੈਕਟ ਕੀਤੇ।
ਹਾਂਜੀ ਜਲ ਸਾਹਿਬ ਜੀ, ਜਿਹੜਾ ਅੱਜ ਸੁਸਾਇਟੀ ਦੇ ਮੂਹਰੇ ਤੁਸੀਂ ਧਰਨਾ ਲਾਇਆ, ਇਹਦਾ ਕੀ ਮਕਸਦ ਆ? ਕੀ ਤੁਹਾਡੇ ਨਾਲ ਕੀ ਧੱਕਾ ਹੋਇਆ?
ਇਹ ਸੁਸਾਇਟੀ ਦੀਆਂ ਨਾ, ਅੱਜ ਸਾਡੇ ਕੋਆਪਰੇਟਿਵ ਸੁਸਾਇਟੀ ਦੀਆਂ ਵੋਟਾਂ ਪੈ ਰਹੀਆਂ ਸੀ ਪਿੰਡ ਗਾਲਿਬ ਕਲਾਂ ਵਿਖੇ, ਤੇ ਅਸੀਂ ਇਸ ਚੀਜ਼ ਦੀ ਕਈ ਦਿਨਾਂ ਤੋਂ ਤਿਆਰੀ ਕਰ ਰਹੇ ਸੀ। ਸਾਡੀ ਜਿਹੜੀ ਪੋਜੀਸ਼ਨ ਸੀ ਬਹੁਤ ਵਧੀਆ ਸੀਗੀ। ਅੱਗੇ ਅਸੀਂ ਪੰਚਾਇਤ ਵੀ ਜਿੱਤੀ ਹੈਗੀ ਆ ਤੇ ਸਾਡਾ ਸੁਸਾਇਟੀ ਦੇ ਵਿੱਚ ਵੀ ਬਹੁਤ ਵਧੀਆ ਸਾਨੂੰ ਹੰਗਾਰਾ ਮਿਲ ਰਿਹਾ ਸੀ। ਪਰ ਜਿਹੜੀ ਸੱਤਾਧਾਰੀ ਧਿਰ ਹੈਗੀ ਆ, ਉਹਨੇ ਧੱਕਾ ਕਰਕੇ ਪਹਿਲਾਂ ਤਾਂ ਸਾਡੇ ਕਾਗਜ਼ ਨਹੀਂ ਸੀ ਫੜਦੇ, ਅਸੀਂ ਧੱਕੇ ਨਾਲ ਕਾਗਜ਼ ਫੜਾਏ, ਉਹ ਤੇ ਸਾਨੂੰ ਲਾਰੇ ਲੋਰੇ ਲਾਉਂਦੇ ਸੀਗੇ। ਫਿਰ ਸਾਡੇ ਹੁਣ ਅਸੀਂ 14 ਕਾਗਜ਼ ਉਹਨਾਂ ਨੂੰ ਜਮ੍ਹਾਂ ਕਰਾਏ। ਸਾਡੀ ਇਹਨਾਂ ਨੇ ਕੋਈ ਜਿਹੜੇ ਨਾਮਜ਼ਦਗੀ ਫਾਈਲ ਆ, ਉੱਤੇ ਲਿਖਿਆ ਪਿਆ ਵੀ ਇੰਨੇ 10 ਵਜੇ ਤੋਂ 12 ਵਜੇ ਤੋਂ ਲੈ ਕੇ 12:30 ਵਜੇ ਤੱਕ ਨਾਮਜ਼ਦਗੀ ਜਿਹੜੇ ਫਾਈਲ ਹੋਏ ਆ ਕਾਗਜ਼, ਉਹਨਾਂ ਦੀ ਲਿਸਟ ਲੱਗੂਗੀ। ਇਹਨਾਂ ਨੇ ਉਹ ਲਿਸਟ ਨਹੀਂ ਲਾਈ। ਇਹਨਾਂ ਨੇ ਲਿਸਟ ਲਾ ਪਹਿਲਾਂ ਤਾਂ ਲੰਘਣ ਲੱਗੇ ਸੀਗੇ, ਉਹ ਬਿਨਾਂ ਲਿਸਟ ਤੋਂ ਸਾਰਾ ਕੁਝ ਲਾ ਕੇ ਕਹਿੰਦੇ ਅਸੀਂ ਤਾਂ ਚੱਲੇ ਆ ਜੀ, ਅਸੀਂ ਲਿਸਟ ਕੱਲ੍ਹ ਨੂੰ ਲਾਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਿਸਟ ਲਾ ਕੇ ਜਾਓ, ਜਿਹੜੇ ਨਾਮਜ਼ਦਗੀ ਪੱਤਰ ਤੁਸੀਂ ਦਾਖਲ ਹੋਏ ਆ ਉਹਨਾਂ ਦੀ ਲਿਸਟ ਲਾਓ। ਜਿਹੜੇ ਜੇ ਤੁਸੀਂ ਠੀਕ ਆ, ਸਰਕਾਰ ਧੱਕਾ ਕਰਦੀ ਹੁੰਦੀ ਆ, ਵੈਸੇ ਸਾਡੇ ਪਿੰਡ 'ਚ ਅੱਜ ਤੱਕ ਧੱਕਾ ਹੋਇਆ ਨਹੀਂ। ਇਹਨਾਂ ਨੇ ਨਵੀਂ ਪਿਰਤ ਪਹਿਲੀ ਵਾਰ ਪਿਰਤ ਪਾਈ ਆ, ਵੀ ਪਹਿਲੀ ਵਾਰੀ ਪਿਰਤ ਪਾ ਕੇ ਇਹ ਧੱਕਾ ਕੀਤਾ ਇਹਨਾਂ ਨੇ। ਅਸੀਂ ਚਾਹੁੰਦੇ ਆ ਵੀ ਜਿਹੜੀ ਕਾਗਜ਼ ਫਾਈਲ ਹੋਏ ਆ ਉਹਨਾਂ ਦੀ ਲਿਸਟ ਲੱਗੇ, ਜਿਹੜੇ ਕਾਗਜ਼ ਰੱਦ ਹੋਏ ਆ ਉਹਨਾਂ ਦਾ ਕਾਰਨ ਦੱਸਿਆ ਜਾਵੇ ਰੱਦ ਕਿਉਂ ਹੋਏ ਆ, ਤੇ ਜਿਹੜੇ ਇਹਨਾਂ ਨੇ ਜਿਤਾਉਣੇ ਜਿਤਾ ਦੇਣ, ਕੋਈ ਦਿੱਕਤ ਨਹੀਂ ਸਾਨੂੰ, ਕਿਹੜੀ ਗੱਲ।
ਨਹੀਂ, ਹੁਣ ਜਿਹੜਾ ਧੱਕਾ ਤੁਹਾਡੇ ਨਾਲ ਹੋ ਰਿਹਾ, ਅਫਸਰ ਕਰ ਰਹੇ ਜਾਂ ਆਪਣੇ ਪਿੰਡ ਦੇ?
ਹਾਂਜੀ, ਨਹੀਂ, ਸਰਕਾਰ ਹੀ ਕਰਦੀ ਹੁੰਦੀ ਜੀ, ਅਫਸਰਾਂ ਦੀ ਕਿ ਸਰਕਾਰ, ਅਫਸਰ ਤਾਂ ਵਿਚਾਰੇ ਮੋਹਰੇ ਹੁੰਦੇ ਨੇ, ਅਫਸਰਾਂ ਨਾਲ ਸਾਡੇ ਨਾਲ ਕੀ ਹੈਗਾ, ਤਾਂ ਸਰਕਾਰਾਂ ਕਰਦੀਆਂ ਹੁੰਦੀਆਂ, ਸਰਕਾਰਾਂ ਕਰਦੀਆਂ।
ਬੰਦ ਕਰ।